ਸੁਣੈ ਸਰਾਂ ਗੁਣਾ ਕੇ ਗਾਹ, ਸੁਣੈ ਸੇਖ ਪੀਰ ਪਾਤਸ਼ਾਹ। ਸੁਣੈ ਅੰਧੇ ਪਾਵੇ ਰਾਹੋ, ਸੁਣੈ ਹਾਥ ਹੋਵੇ ਅਸਗਾਉ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਪਰਮਾਤਮਾ ਦਾ ਨਾਮ ਜੋ ਸੁਣਦਾ ਹੈ, ਸਰੋਤਾ ਹੈ। ਦਰਅਸਲ ਕੰਨਾਂ ਨੂੰ ਸਰਵਨ ਕਹਿੰਦੇ ਨੇ, ਤੇ ਜਿਸ ਦਾ ਮਨ ਕੰਨਾਂ ਤੇ ਟਿਕ ਗਿਆ ਉਹਨੂੰ ਸਰੋਤਾ ਕਹਿੰਦੇ ਨੇ। ਸਰਵਨ ਤੇ ਜੋ ਟਿਕ ਗਿਆ ਸਰੋਤਾ, ਔਰ ਜੋ ਬਹੁਤ ਗਹਿਰਾਈ ਨਾਲ ਸੁਣ ਰਿਹਾ ਹੋਵੇ ਸਰੋਤਾ ਹੈ, ਉਹਨੂੰ ਕਹਿੰਦੇ ਨੇ ਇਹ ਸੁਰਤ ਦੇ ਵਿੱਚ ਹੈ। ਔਰ ਸੁਰਤ ਦੇ ਤਿੰਨ ਅਰਥ ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਕਹਿੰਦੇ ਆ ਇਹ ਤੇ ਸੁਰਤ ਦੇ ਚ ਹੈ, ਸੁਣ ਰਿਹਾ ਹੈ, ਬਹੁਤ ਗਹਿਰਾਈ ਨਾਲ ਸੁਣ ਰਿਹਾ ਹੈ। ਅਗਰ ਇਹ ਸਰੋਤਾ ਹੈ, ਸੁਰਤ ਦੇ ਚ ਹੈ, ਤਾਂ ਫਿਰ ਅਸੀਂ ਆਖਦੇ ਹਾਂ ਇਹਨੂੰ ਸੁਰਤ ਆ ਗਈ ਹੈ, ਸਮਝ ਆ ਗਈ ਹੈ। ਸੁਣਦਿਆਂ ਸੁਣਦਿਆਂ ਇਹਨੂੰ ਸਮਝ ਆ ਗਈ ਹੈ, ਇਹਨੂੰ ਸੁਰਤ ਆ ਗਈ ਹੈ, ਇਹਦੀ ਸੁਰਤ ਜੁੜ ਗਈ ਹੈ। ਹੁਣ ਸੁਰਤ ਦੇ ਅਰਥ ਧਿਆਨ ਹੈ, ਜੁੜ ਜਾਣਾ ਹੈ, ਪ੍ਰਾਪਤੀ ਕਰ ਲਈ ਹੈ। ਸੁਰਤ ਸਰੋਤਾ ਸੁਣਨਾ, ਸੁਰਤ ਸਮਝਣਾ ਔਰ ਸੁਰਤ ਜੁੜਨਾ। ਜੋ ਵਾਕਈ ਸਰੋਤਾ ਹੈ, ਸੁਣ ਰਿਹਾ ਹੈ, ਸੁਣਦਿਆਂ ਸੁਣਦਿਆਂ ਸੁਣੈ ਸਰਾ ਗੁਣਾ ਕਹਿ ਗਾਓ। ਉਹ ਜੋ ਗੁਣਾਂ ਦਾ ਸਰ ਹੈ, ਸਾਗਰ ਹੈ, ਪਰਮਾਤਮਾ ਹੈ, ਉਸ ਨੂੰ ਗਾ ਲੈਂਦਾ ਹੈ, ਪ੍ਰਾਪਤ ਕਰ ਲੈਂਦਾ ਹੈ। ਗੁਣਾਂ ਦਾ ਸਾਗਰ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸੁਣਦਿਆਂ ਹੀ ਸੁਣਦਿਆਂ ਸਾਰੇ ਗੁਣਾਂ ਦਾ ਉਹ ਮਾਲਕ ਬਣ ਜਾਂਦਾ ਹੈ। ਸੁਣੈ ਸਰਾ ਗੁਣਾ ਕਹਿ ਗਾਹ, ਸੁਣੈ ਸੇਖ ਪੀਰ ਪਾਤਸ਼ਾਹ। ਸੁਣਦਿਆਂ ਸੁਣਦਿਆਂ ਉਹ ਇਹਨਾਂ ਅਵਸਥਾਵਾਂ ਨੂੰ ਪ੍ਰਾਪਤ ਕਰ ਲੈਂਦਾ ਹੈ ਜਿਨ੍ਹਾਂ ਨੂੰ ਆਸ ਇਸਲਾਮੀ ਜਗਤ ਵਿੱਚ ਕਹਿੰਦੇ ਨੇ ਇਹ ਸ਼ੇਖ ਹੈ, ਇਹ ਪੀਰ ਹੈ ਔਰ ਇਹ ਪਾਤਸ਼ਾਹ ਹੈ। ਭਾਵ ਬਾਦਸ਼ਾਹਾਂ ਜੈਸੀ ਵਿਸ਼ਾਲਤਾ, ਪ੍ਰਭਤਾ ਉਹ ਪ੍ਰਾਪਤ ਕਰ ਲੈਂਦਾ ਹੈ। ਪੀਰਾਂ ਵਾਲੀ ਕਰਾਮਾਤਮਈ ਬਿਰਤੀ ਉਹ ਪ੍ਰਾਪਤ ਕਰ ਲੈਂਦਾ ਹੈ। ਸ਼ੇਖਾਂ ਜੈਸੀ ਚੌਧਰਪਣਾ ਉਹ ਪ੍ਰਾਪਤ ਕਰ ਲੈਂਦਾ ਹੈ। ਭਾਵ ਪ੍ਰਭੂ ਦਾ ਨਾਮ ਸੁਣਦਿਆਂ ਸੁਣਦਿਆਂ ਉਹ ਇਤਨਾ ਮਹਾਨ ਹੋ ਜਾਂਦਾ ਹੈ, ਸਾਰੇ ਉਸ ਨੂੰ ਮਹਾਨ ਮੰਨਣ ਲੱਗ ਪੈਂਦੇ ਨੇ। ਉਹਦੇ ਸਲਾਹ ਮਸ਼ਵਰੇ ਦੇ ਨਾਲ ਚੱਲਣਾ ਫਖਰ ਸਮਝਦੇ ਨੇ। ਉਹਨੂੰ ਪੀਰ ਜਾਣ ਕੇ ਪੂਜਣ ਲੱਗ ਪੈਂਦੇ ਨੇ, ਉਹਨੂੰ ਬਾਦਸ਼ਾਹ ਜਾਣ ਕੇ ਸਲਾਮਾਂ ਕਰਨ ਲੱਗ ਪੈਂਦੇ ਨੇ। ਇਹ ਸਾਰੀਆਂ ਸੌਗਾਤਾਂ ਸਤਿਗੁਰ ਕਹਿੰਦੇ ਨੇ ਸੁਣ ਕੇ ਪ੍ਰਾਪਤ ਹੁੰਦੀਆਂ ਨੇ। ਸੁਣੈ ਸੇਖ ਪੀਰ ਪਾਤਸ਼ਾਹ, ਸੁਣੈ ਅੰਧੇ ਪਾਵੇ ਰਾਹੋ। ਕਹਿੰਦੇ ਨੇ ਜਦ ਰਸਤਾ ਦਿਖਾਈ ਨਾ ਦੇਵੇ, ਕੋਈ ਅੰਧਾ ਹੈ, ਤਾਂ ਆਵਾਜ਼ ਦੀ ਸੇਧ ਉਸ ਦਾ ਮਾਰਗ ਦਰਸ਼ਨ ਕਰਦੀ ਹੈ। ਇੱਕ ਅੰਧਾ ਤੇ ਆਵਾਜ਼ ਦੇ ਆਸਰੇ ਤੇ ਹੀ ਚੱਲ ਸਕਦਾ ਹੈ। ਅਧਿਆਤਮਕ ਜਗਤ ਦੇ ਵਿੱਚ ਇਹ ਅੱਖਾਂ ਤੇ ਕੰਮ ਕਰਦੀਆਂ ਹੀ ਨਹੀਂ। ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਦਿਸੰਦੋ ਮਾਂ ਪਿਰੀ। ਉੱਥੇ ਤੇ ਸਤਿਗੁਰ ਸ਼ਬਦ ਉਜਾਰੋ ਦੀਪਾ, ਉੱਥੇ ਤੇ ਉਜਾਲਾ ਸ਼ਬਦ ਦਾ ਹੈ, ਉੱਥੇ ਤੇ ਪ੍ਰਕਾਸ਼ ਸ਼ਬਦ ਦਾ ਹੈ, ਉੱਥੇ ਤੇ ਮਾਰਗ ਦਰਸ਼ਕ ਸ਼ਬਦ ਹੀ ਬਣਦਾ ਹੈ। ਤੇ ਸ਼ਬਦ ਸੁਣਨ ਦਾ ਵਿਸ਼ਾ ਹੈ। ਜਦ ਕੋਈ ਸੁਣਦਾ ਹੈ ਉਸ ਨੂੰ ਇਸ ਤਰ੍ਹਾਂ ਰਸਤਾ ਮਿਲ ਜਾਂਦਾ ਹੈ ਜਿਵੇਂ ਕਿਸੇ ਅੰਧੇ ਨੂੰ ਆਵਾਜ਼ ਦੇ ਰਾਹੀਂ ਮਾਰਗ ਮਿਲਦਾ ਹੈ। ਆਵਾਜ਼ ਦੇਈਏ ਇੱਕ ਅੰਧਾ ਆਵਾਜ਼ ਦੀ ਸੇਧ ਤੇ ਚੱਲ ਪੈਂਦਾ ਹੈ, ਬਸ ਉਹ ਆਵਾਜ਼ ਹੀ ਉਸ ਦੇ ਲਈ ਸੇਧ ਬਣ ਜਾਂਦੀ ਹੈ, ਆਵਾਜ਼ ਹੀ ਉਸ ਦੇ ਲਈ ਮਾਰਗ ਬਣ ਜਾਂਦੀ ਹੈ। ਪਰਮਾਤਮਾ ਦਾ ਤੇ ਮਾਰਗ ਹੀ ਸ਼ਬਦ ਹੈ, ਔਰ ਸ਼ਬਦ ਸੁਣਨ ਦਾ ਵਿਸ਼ਾ ਹੈ। ਜੈਸੇ ਕੋਈ ਸੁਣਦਾ ਹੈ ਉਹਨੂੰ ਮਾਰਗ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਹਿਬ ਕਹਿੰਦੇ ਨੇ ਸੁਣੈ ਅੰਧੇ ਪਾਵੇ ਰਾਹੋ, ਸੁਣੈ ਹਾਥ ਹੋਵੇ ਅਸਗਾਹੋ। ਪ੍ਰਭੂ ਦਾ ਨਾਮ ਸੁਣਦਿਆਂ ਸੁਣਦਿਆਂ ਇਹ ਸੰਸਾਰ ਜੋ ਅਸਗਾਹ ਹੈ, ਜਿਹਦਾ ਪਾਰ ਪਾਣਾ ਬੜਾ ਔਖਾ ਹੈ, ਉਹ ਤੇ ਇੱਕ ਹੱਥ ਜਿਤਨਾ ਹੋ ਜਾਂਦਾ ਹੈ, ਉਹਨੂੰ ਪਾਰ ਕਰਨਾ ਆਸਾਨ ਹੋ ਜਾਂਦਾ ਹੈ। ਦਰਅਸਲ ਸੰਸਾਰ ਨੂੰ ਸਾਗਰ ਨਾਲ ਇਸ ਵਾਸਤੇ ਤਸ਼ਬੀਹ ਦਿੱਤੀ ਹੈ, ਜਿੱਥੇ ਸੰਸਾਰ ਵਿੱਚ ਪਦਾਰਥ ਪਦਾਰਥ ਨੇ, ਸਾਗਰ ਵਿੱਚ ਪਾਣੀ ਹੀ ਪਾਣੀ ਹੈ। ਸਾਗਰ ਦਾ ਪਾਣੀ ਨਹੀਂ ਨਾਪਿਆ ਤੋਲਿਆ ਜਾ ਸਕਦਾ, ਸੰਸਾਰ ਦੇ ਪਦਾਰਥ ਨਹੀਂ ਨਾਪੇ ਤੋਲੇ ਜਾ ਸਕਦੇ।
ਡੁੱਬ ਜਾਂਦੀਆਂ ਨੇ ਕਿਸ਼ਤੀਆਂ ਸਾਗਰ ਦੇ ਵਿੱਚ, ਪਾਣੀ ਦੇ ਵਿੱਚ ਡੁੱਬ ਜਾਂਦੇ ਨੇ ਮਨੁੱਖ ਸੰਸਾਰ ਦੇ ਵਿੱਚ, ਪਦਾਰਥਾਂ ਦੇ ਵਿੱਚ। ਪਰ ਪਾਣੀ ਦੇ ਡੁੱਬਦੀਆਂ ਨੇ ਕਿਸ਼ਤੀਆਂ ਕਦੀ ਕਦਾਈ, ਕਦੀ ਕਦਾਈ ਕੋਈ ਕਦ ਕਿਸ਼ਤੀ ਡੁੱਬਦੀ ਹੈ, ਪਰ ਸੰਸਾਰ ਦੇ ਪਦਾਰਥਾਂ ਦੇ ਤੇ ਕਰੀਬਨ ਕਰੀਬਨ ਸਾਰੇ ਹੀ ਡੁੱਬ ਜਾਂਦੇ ਨੇ। ਹਮ ਦੇ ਖਾਂ ਤੈਂ ਡੁੱਬੇ ਅਲੇ, ਕੋਈ ਵਿਰਲਾ ਹੀ ਜੋ ਹੈ ਪਾਰ ਹੁੰਦਾ ਹੈ। ਕੌਣ ਪਾਰ ਹੁੰਦਾ ਹੈ? ਜੋ ਪ੍ਰਮਾਤਮਾ ਦਾ ਨਾਮ ਸੁਣਦਾ ਹੈ। ਸੁਣਦਿਆਂ ਹੀ ਸੁਣਦਿਆਂ ਉਹ ਇਤਨਾ ਸ਼ਕਤੀਸ਼ਾਲੀ ਹੋ ਜਾਂਦਾ ਹੈ ਕਿ ਉਹਨੂੰ ਇਹ ਸੰਸਾਰ ਸਿਰਫ ਇੱਕ ਹੱਥ ਜਿਤਨਾ ਭਾਵ ਸੰਸਾਰ ਨੂੰ ਪਾਰ ਕਰਨਾ ਬੜਾ ਆਸਾਨ ਹੋ ਜਾਂਦਾ ਹੈ। ਔਰ ਇਸ ਦਾ ਫਿਰ ਇਹ ਭਾਵ ਕਿ ਉਹਨੂੰ ਸੰਸਾਰ ਦੇ ਵਿੱਚ ਰਹਿਣ ਦੀ ਜਾਚ ਆ ਜਾਂਦੀ ਹੈ। ਬਹੁਤ ਸਾਰੇ ਮਨੁੱਖ ਸੰਸਾਰ ਦੇ ਵਿੱਚ ਰਹਿੰਦੇ ਨੇ, ਜਾਚ ਨਹੀਂ ਆਈ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਹੈ, ਸੰਸਾਰ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਹੈ। ਕਿਸੇ ਦੇ ਨਾਲ ਮਿਲਵਰਤਨ ਦਾ ਢੰਗ ਹੀ ਨਹੀਂ ਆਇਆ। ਭਰਾ ਦੇ ਨਾਲ ਕਿਸ ਤਰ੍ਹਾਂ ਮਿਲਣਾ ਹੈ, ਮਾਂ ਬਾਪ ਨਾਲ ਕਿਸ ਤਰ੍ਹਾਂ ਮਿਲਣਾ ਹੈ, ਪਤਨੀ ਨਾਲ ਕੀ ਵਿਵਹਾਰ ਚਾਹੀਦਾ ਹੈ, ਬੱਚਿਆਂ ਨਾਲ ਕੀ ਵਿਵਹਾਰ ਚਾਹੀਦਾ ਹੈ, ਦੋਸਤਾਂ ਨਾਲ ਕਿਵੇਂ ਪੇਸ਼ ਆਉਣਾ ਹੈ, ਪੜੋਸੀਆਂ ਨਾਲ ਕਿਵੇਂ ਜੁੜਨਾ ਹੈ, ਪਦਾਰਥਾਂ ਦੀ ਵਰਤੋਂ ਕਿਵੇਂ ਕਰਨੀ ਹੈ, ਧਨ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ, ਇਸ ਸਭ ਕੁਝ ਦੀ ਜਾਂਚ ਉਸ ਭਗਤ ਨੂੰ ਆ ਜਾਂਦੀ ਹੈ ਜੋ ਪ੍ਰਮਾਤਮਾ ਦਾ ਨਾਮ ਸੁਣਦਾ ਹੈ। ਉਹਨੂੰ ਸੰਸਾਰ ਵਿੱਚ ਰਹਿਣ ਦੀ ਜਾਂਚ ਆ ਗਈ। ਤੇ ਜਿਹਨੂੰ ਸੰਸਾਰ ਵਿੱਚ ਰਹਿਣ ਦੀ ਜਾਂਚ ਆ ਜਾਏ, ਉਹਨੂੰ ਸੰਸਾਰ ਡੋਬਦਾ ਨਹੀਂ। ਉਹਨੂੰ ਤੇ ਪਾਣੀ ਵਿੱਚ ਰਹਿਣ ਦੀ ਜਾਂਚ ਇਸ ਤਰ੍ਹਾਂ ਆ ਗਈ ਹੈ ਜੈਸੇ ਕਿ ਕਮਲ ਦਾ ਫੁੱਲ, ਜਿਤਨਾ ਪਾਣੀ ਵੱਧਦਾ ਹੈ ਉਤਨਾ ਹੀ ਉੱਪਰ ਉੱਠਦਾ ਹੈ, ਡੁੱਬਦਾ ਨਹੀਂ ਹੈ। ਜਿਤਨੀ ਘਰ ਦੇ ਵਿੱਚ ਧਨ ਸੰਪਦਾ ਵੱਧਦੀ ਹੈ, ਉਤਨੀ ਉਸ ਦੀ ਸੁਰਤ ਉੱਚੀ ਹੁੰਦੀ ਹੈ, ਉਤਨਾ ਹੀ ਉਸ ਦਾ ਗਿਆਨ ਮਹਾਨ ਹੁੰਦਾ ਹੈ। ਉਹ ਡੁੱਬਦਾ ਨਹੀਂ ਹੈ, ਉਹ ਗਰਕ ਨਹੀਂ ਹੁੰਦਾ। ਤੋ ਸਾਹਿਬ ਕਹਿੰਦੇ ਨੇ, ਸੁਣੈ ਸਰਾ ਗੁਣਾ ਕਹੇਗਾ। ਪਤਾ ਨਹੀਂ ਸੰਸਾਰ ਸਾਗਰ ਨੇ ਅੱਜ ਤੱਕ ਕਿਤਨਿਆਂ ਦੀ ਜ਼ਿੰਦਗੀ ਨੂੰ ਡੋਬਿਆ, ਕਿਤਨੀਆਂ ਹੀ ਬੇੜੀਆਂ ਇਸ ਦੇ ਵਿੱਚ ਗਰਕ ਹੋ ਗਈਆਂ, ਡੁੱਬ ਹੋ ਗਈਆਂ। ਕਦੀ ਕਦਾਈ ਕੋਈ ਇੱਕਤ ਪਾਰਲੇ ਕੰਢੇ ਤੇ ਲੱਗਦੀ ਏ। ਸੰਸਾਰ ਵਿੱਚ ਰਹਿਣ ਦਾ ਢੰਗ ਗੁਰੂ ਨਾਨਕ ਸਾਨੂੰ ਇਸ ਤਰ੍ਹਾਂ ਦੱਸਦੇ ਨੇ, ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨੇ ਸਾਣੇ, ਸ਼ਬਦ ਸੁਰਤ ਭਉ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਰਹੇ ਇਕਾਂਤੇ ਕੋ ਮਨ ਵਸਿਆ, ਆਸਾ ਮਾਹੇ ਨਿਰਾਸੋ, ਅਗਮ ਅਗੋਚਰ ਦੇਖ ਦਿਖਾਏ, ਨਾਨਕ ਤਾਂ ਕਾ ਦਾਸੋ। ਮੁਰਗਾਬੀ ਪਾਣੀ ਦੇ ਡੁੱਬ ਤੇ ਜਾਂਦੀ ਏ, ਭਿੱਜਦੀ ਨਹੀਂ, ਫਿਰ ਉੱਪਰ ਆ ਜਾਂਦੀ ਏ।
ਇਸ ਤਰ੍ਹਾਂ ਉਪਜੀਵਕਾ ਦਾ ਮਾਰਿਆ ਹੋਇਆ ਮਨੁੱਖ ਕਈ ਦਫਾ ਸੰਸਾਰ ਵਿੱਚ ਬਹੁਤ ਗਹਿਰਾ ਚਲਾ ਜਾਂਦਾ ਹੈ ਔਰ ਇੰਜ ਲੱਗਦਾ ਹੈ ਜੈਸੇ ਡੁੱਬ ਗਿਆ, ਪਰ ਨਹੀਂ, ਇੱਕਦਮ ਉੱਪਰ ਆ ਜਾਂਦਾ ਹੈ। ਉਹ ਭਿੱਜਦਾ ਨਹੀਂ, ਉਹ ਭਾਰੂ ਨਹੀਂ ਆਉਂਦਾ, ਉਹਨੂੰ ਜਾਚ ਆ ਜਾਂਦੀ ਹੈ। ਪਰਮਾਤਮਾ ਦਾ ਨਾਮ ਸੁਣਦਿਆਂ ਸੁਣਦਿਆਂ ਉਹਨੂੰ ਸੰਸਾਰ ਸਾਗਰ ਦੇ ਵਿੱਚ ਰਹਿਣ ਦੀ ਜਾਚ ਆ ਗਈ, ਪਰਿਵਾਰ ਦੇ ਵਿੱਚ ਰਹਿਣ ਦੀ ਜਾਚ ਆ ਗਈ, ਪਦਾਰਥਾਂ ਦੇ ਵਿੱਚ ਰਹਿਣ ਦੀ ਜਾਚ ਆ ਗਈ, ਧਨ ਸੰਪਦਾ ਦੇ ਵਿੱਚ ਰਹਿਣ ਦੀ ਜਾਚ ਆ ਗਈ। ਜੈਸੇ ਕਿ ਰਾਜੇ ਜਨਕ ਨੂੰ ਆ ਗਈ, ਧਨ ਦੇ ਵਿੱਚ ਕਿਵੇਂ ਰਹਿਣਾ ਹੈ, ਰਾਜ ਸਿੰਘਾਸਣ ਤੇ ਕਿਵੇਂ ਬੈਠਣਾ ਹੈ, ਪਰਿਵਾਰ ਦੇ ਵਿੱਚ ਕਿਵੇਂ ਰਹਿਣਾ ਹੈ, ਜਗਤ ਦੇ ਵਿੱਚ ਕਿਵੇਂ ਰਹਿਣਾ ਹੈ। ਇਹ ਜਨਕ ਨੂੰ ਜਾਚ ਆ ਗਈ ਹੈ, ਇਹ ਕਬੀਰ ਨੂੰ ਜਾਚ ਆ ਗਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੇ ਮਾਰਗ ਹੀ ਇਹੀ ਹੈ ਕਿ ਸੰਸਾਰ ਦੇ ਵਿੱਚ ਰਹਿੰਦੇ ਹੋਇਆਂ ਸੰਸਾਰ ਦੀ ਜਾਚ ਆ ਜਾਏ, ਸੰਸਾਰ ਡੋਬੇ ਨਾ। ਔਰ ਵਾਕਈ ਸੰਸਾਰ ਉਹਨਾਂ ਨੂੰ ਨਹੀਂ ਡੋਬਦਾ ਜੋ ਪ੍ਰਮਾਤਮਾ ਦਾ ਨਾਮ ਧਿਆਨ ਪੂਰਵਕ ਸੁਣਦੇ ਨੇ। ਸੁਣੇ ਹਾਥ ਹੋਵੇ ਅਸਗਾਉ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਭਗਤਾਂ ਦੇ ਮਨ ਵਿੱਚ ਸਦੀਵੀ ਖੇੜਾ ਬਣਿਆ ਰਹਿੰਦਾ ਹੈ, ਹਰ ਵਕਤ ਖੁਸ਼ੀ ਬਣੀ ਰਹਿੰਦੀ ਹੈ। ਕਿਉਂ? ਉਹਨਾਂ ਦੇ ਸਾਰੇ ਦੁੱਖ ਨਾਸ ਹੋ ਜਾਂਦੇ ਨੇ। ਦੁੱਖ ਕਿਉਂ ਮਿਟ ਜਾਂਦੇ ਨੇ? ਉਹਨਾਂ ਦੇ ਸਾਰੇ ਪਾਪ ਮਿਟ ਜਾਂਦੇ ਨੇ। ਸਾਰੇ ਪਾਪ ਕਿਸ ਤਰ੍ਹਾਂ ਮਿਟ ਗਏ? ਉਹ ਪ੍ਰਭੂ ਦਾ ਨਾਮ ਸੁਣਦੇ ਨੇ। ਨਾਮ ਸੁਣਦਿਆਂ ਸੁਣਦਿਆਂ ਨਾਮ ਦੀ ਸੋਚਣੀ ਹੋ ਜਾਂਦੀ ਏ, ਨਾਮ ਦੇ ਵਿਚਾਰ ਹੋ ਜਾਂਦੇ ਨੇ, ਨਾਮ ਦਾ ਚਿੰਤਨ ਹੋ ਜਾਂਦਾ ਹੈ, ਜਿਸ ਨਾਲ ਦੁੱਖ ਮਿਟ ਜਾਂਦੇ ਨੇ, ਸੰਤਾਪ ਮਿਟ ਜਾਂਦੇ ਨੇ, ਪਾਪ ਮਿਟ ਜਾਂਦੇ ਨੇ। ਇੱਕੋ ਹੀ ਵਿਸ਼ੇ ਦੇ ਉੱਤੇ ਗੁਰੂ ਨਾਨਕ ਦੀਆਂ ਇਹ ਚਾਰ ਪੌੜੀਆਂ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਬਾਰ-ਬਾਰ ਇਸ ਪੌੜੀ ਨੂੰ ਗੁਰੂ ਨਾਨਕ ਨੇ ਰਿਪੀਟ ਕੀਤਾ ਹੈ। ਲੱਗਦਾ ਹੈ ਧਾਰਮਿਕ ਜਗਤ ਵਿੱਚ ਇਹ ਅਹਮ ਹੈ। ਵੈਸੇ ਤੇ Japji Sahib ਦੇ ਅੰਦਰ ਕੁਝ ਮਜ਼ਮੂਨ ਐਸੇ ਨੇ ਜੋ ਚਾਰ ਚਾਰ ਪੌੜੀਆਂ 'ਚ ਗੁਰੂ ਨਾਨਕ ਨੇ ਵਰਣਨ ਕੀਤੇ ਨੇ। ਸੁਣੀਏ ਦੀ ਚਾਰ ਪੌੜੀਆਂ, ਮੰਨੀਏ ਦੀ ਚਾਰ ਪੌੜੀਆਂ ਤੇ ਕੁਦਰਤੀ ਵਿਚਾਰ ਦੀਆਂ ਚਾਰ ਪੌੜੀਆਂ। ਕੁਦਰਤ ਕੌਣ ਕਹਾ ਵਿਚਾਰ, ਵਾਰੇ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਬਲਿਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਔਰ ਇਸ ਤੋਂ ਇਲਾਵਾ ਚਾਰ ਪੌੜੀਆਂ, ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ। ਇਹ ਮਜ਼ਮੂਨ ਗੁਰੂ ਨਾਨਕ ਲਈ ਇਤਨੇ ਲਾਜ਼ਮੀ ਸਨ, ਵੱਖ-ਵੱਖ ਢੰਗ ਨਾਲ ਅਲੱਗ-ਅਲੱਗ ਪੌੜੀਆਂ ਦੇ ਰਾਹੀਂ ਜਗਤ ਗੁਰੂ ਬਾਬਾ ਸਾਨੂੰ ਸਮਝਾ ਰਹੇ ਨੇ, ਦੱਸ ਰਹੇ ਨੇ। ਔਰ ਸੁਣੀਏ ਤਾਂ ਇਹ ਚਾਰ ਪੌੜੀਆਂ ਸਤਿਗੁਰ ਆਰੰਭ ਕਰਦੇ ਨੇ ਇੱਕੋ ਹੀ ਵਿਸ਼ੇ ਦੀ, ਕਿਉਂਕਿ ਗੁਰਮਤਿ ਦੇ ਵਿੱਚ ਗੁਰੂ ਸ਼ਬਦ ਹੈ, ਜਾਂ ਗੁਰਮਤਿ ਵਿੱਚ ਹੀ ਕਿਉਂ, ਗੁਰੂ ਹੀ ਸ਼ਬਦ ਹੈ। ਅੱਜ ਤੱਕ ਜੋ ਕੁਝ ਵੀ ਗਿਆਨ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ, ਸੁਣ ਕੇ ਹੀ ਪ੍ਰਾਪਤ ਹੁੰਦਾ ਹੈ। ਅਗਰ ਕੁਝ ਸੁਣੇ ਹੀ ਨਾ ਤਾਂ ਫਿਰ ਇਸ ਨੂੰ ਕੁਝ ਪ੍ਰਾਪਤ ਨਹੀਂ ਆਉਂਦਾ। ਵੇਖਣ ਨਾਲ ਗੱਲ ਨਹੀਂ ਬਣਦੀ। ਵੇਖਦੇ ਤੇ ਰਾਮ ਨੂੰ ਕਈ ਪਏ ਸਨ, ਕੈਕਈ ਨੇ ਵੀ ਵੇਖਿਆ, ਮੰਥਰਾ ਨੇ ਵੀ ਵੇਖਿਆ, ਲੇਕਿਨ ਉਹਨਾਂ ਨੇ ਤੇ ਬਨਵਾਸ ਦਿੱਤਾ। ਕੰਸ ਵੀ ਕ੍ਰਿਸ਼ਨ ਨੂੰ ਵੇਖ ਰਿਹਾ ਸੀ, ਉਹ ਤੇ ਮਾਰਨਾ ਚਾਹੁੰਦਾ ਹੈ। ਜਰਾਸੰਧ ਵੀ ਕ੍ਰਿਸ਼ਨ ਨੂੰ ਵੇਖ ਰਿਹਾ ਸੀ, ਉਹ ਤੇ ਮਾਰਨਾ ਚਾਹੁੰਦਾ ਹੈ। ਵੇਖਣ ਵਾਲਿਆਂ ਨੇ ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਆਖਿਆ। ਵੇਖਣ ਵਾਲਿਆਂ ਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਵੇਖਣ ਵਾਲਿਆਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਇਨਸਾਫ ਨਹੀਂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਵੈਰ ਕਮਾਉਂਦੇ ਰਹੇ। ਵੇਖਣ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਵੀ ਸਤਿਕਾਰ ਨਹੀਂ ਕੀਤਾ। ਗੁਰੂ ਸ਼ਬਦ ਹੈ ਔਰ ਸ਼ਬਦ ਸੁਣਨ ਦਾ ਵਿਸ਼ਾ ਹੈ, ਤੇ ਜੇ ਕਿਧਰੇ ਸੁਣਨ ਦੀ ਜਾਚ ਆ ਜਾਏ ਤਾਂ ਮਨੁੱਖ ਇੱਕ ਇੱਕ ਸ਼ਬਦ ਤੋਂ ਸਦਕੇ ਜਾਂਦਾ ਹੈ, ਫਿਦਾ ਜਾਂਦਾ ਹੈ, ਕੁਰਬਾਨ ਜਾਂਦਾ ਹੈ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠਿਆਂ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਸ਼ਬਦ ਨੂੰ ਸੁਣਦਿਆਂ ਔਰ ਸ਼ਬਦ ਦੀ ਵਿਚਾਰ ਦੇ ਆਉਂਦਿਆਂ ਦੁੱਖ ਭਰੇ ਵਿਚਾਰ, ਪਾਪ ਭਰੇ ਵਿਚਾਰ ਅੰਦਰੋਂ ਨਾਸ ਹੋ ਜਾਂਦੇ ਨੇ ਔਰ ਪਰਮ ਸੁਖ ਦੀ ਪ੍ਰਾਪਤੀ ਹੋ ਜਾਂਦੀ ਹੈ।